ਰਛਪਾਲ ਜੀ ਆ ਕੈਨੇਡਾ ਤੋਂ, ਜਿਹੜੇ ਕਿ ਬਹੁਤ ਹਾਰਡ ਵਰਕ ਕੀਤਾ ਉਹਨਾਂ ਨੇ ਤੇ ਸਕਸੈਸ ਹੋਏ ਇਸ ਡਿਜ਼ੀਟਲ ਬਿਜ਼ਨਸ ਵਿੱਚ। ਤੇ ਆਜੋ ਫਿਰ ਉਹਨਾਂ ਦਾ welcome ਕਰੀਏ। ਸਤਿ ਸ਼੍ਰੀ ਅਕਾਲ ਰਛਪਾਲ ਜੀ।
ਸਤਿ ਸ਼੍ਰੀ ਅਕਾਲ ਗੁਰਜੀਤ ਤੇ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਸੁਣਨ ਵਾਲੇ ਭੈਣ ਭਰਾਵਾਂ ਨੂੰ। ਮੇਰਾ ਨਾਮ ਰਛਪਾਲ ਆ ਤੇ ਮੈਂ ਸਰੀ ਕੈਨੇਡਾ ਦੇ ਵਿੱਚ ਰਹਿੰਦੀ ਹਾਂ। ਪਿਛਲੇ ਕਾਫੀ ਸਮੇਂ ਤੋਂ ਮੈਂ ਆਪਣੀ ਫੈਮਿਲੀ ਨਾਲ ਰਹਿ ਰਹੀ ਹਾਂ ਤੇ 2023 ਦੇ ਵਿੱਚ ਮੈਂ ਇਹ ਬਿਜ਼ਨਸ ਸ਼ੁਰੂ ਕੀਤਾ ਸੀ ਤੇ ਹੁਣ ਤੱਕ ਬਹੁਤ ਮਿਹਨਤ ਦੇ ਨਾਲ, ਪੋਜ਼ੀਟਿਵਿਟੀ ਦੇ ਨਾਲ ਮੈਂ ਇਸ 'ਤੇ ਕੰਮ ਕੀਤਾ ਆ ਤੇ ਅੱਜ ਮੈਂ ਕੋਚ ਦੀ ਪੋਜੀਸ਼ਨ 'ਤੇ ਆ।
ਠੀਕ ਹੈ, ਹਾਂਜੀ, ਉਹ ਰੀਸੈਂਟਲੀ ਤੁਸੀਂ ਕੋਚ ਬਣੇ ਆ, ਵਧਾਈਆਂ ਬਹੁਤ ਬਹੁਤ, ਹੈ ਨਾ? ਤੇ
Thank you, thank you Gurjeet.
ਇੱਥੇ ਮੈਂ ਦੱਸਾਂ ਕਿ ਕੋਚ ਦਾ ਮਤਲਬ ਕਿ ਤੁਹਾਡੀ ਇੱਕ ਹੋਰ ਇਨਕਮ ਸਟਰੀਮ ਐਡ ਹੋ ਜਾਂਦੀ ਹੈ ਇਸ ਬਿਜ਼ਨਸ ਦੇ ਨਾਲ ਨਾਲ। ਸੋ ਹੁਣ ਇਹਨਾਂ ਕੋਲ ਦੋ ਇਨਕਮ ਦੇ ਸਾਧਨ ਹੋ ਗਏ ਆ, ਹਨਾ ਰਛਪਾਲ ਜੀ?
ਹਾਂਜੀ, ਬਹੁਤ ਵਧੀਆ ਲੱਗਦਾ। ਇਹਦੇ ਵਿੱਚ ਬਹੁਤ ਸਾਰੇ ਸਟੈਪ ਨੇ। ਜਿਉਂ-ਜਿਉਂ ਅਸੀਂ ਅੱਗੇ ਜਾਂਦੇ ਹਾਂ, ਤਿਉਂ-ਤਿਉਂ ਸਟੈਪ ਖੁੱਲ੍ਹਦੇ ਜਾਂਦੇ ਆ ਤੇ ਬਹੁਤ ਕੁਛ ਅੱਗੇ ਸਾਨੂੰ ਮਿਲਦਾ ਆ। ਅਸੀਂ ਵੇਖਦੇ ਹਾਂ ਬਿਜ਼ਨਸ ਦੇ ਵਿੱਚ ਗਰੋ ਕਰਕੇ ਅਚੀਵ ਕਰਨ ਲਈ ਬਹੁਤ ਕੁਛ ਆ।
ਤੁਸੀਂ ਕਾਫੀ ਮਿਹਨਤ ਕੀਤੀ ਹੈ, ਮੈਂ ਦੇਖਿਆ ਤੁਹਾਨੂੰ ਕਾਫੀ ਲੱਗੇ ਰਹਿੰਦੇ ਆ ਤੁਸੀਂ ਵੀ।
ਹਾਂਜੀ, ਜਿਹੜੀ ਚੀਜ਼ ਸਾਨੂੰ ਮਤਲਬ ਇਹ ਇੱਦਾਂ ਦਾ ਬਿਜ਼ਨਸ ਆ ਕਿ ਇਹਦੇ 'ਤੇ ਤੁਸੀਂ ਜਿੰਨਾ ਮਰਜ਼ੀ ਕੰਮ ਕਰ ਲਓ, ਸਿਰਫ ਤੁਹਾਡਾ ਬਲੀਵ ਹੋਣਾ ਚਾਹੀਦਾ ਕੰਮ ਦੇ ਉੱਪਰ, ਹੈ ਨਾ? ਸੋ ਤੁਸੀਂ ਜਿੰਨਾ ਚਾਹੋ ਓਨਾ ਪਾ ਸਕਦੇ ਹੋ ਇਹਦੇ ਵਿੱਚ, ਇਹਦੇ ਵਿੱਚ ਇੰਨਾ ਕੁਛ ਹੈਗਾ। ਤੁਹਾਡੀ ਲਾਈਫ ਚੇਂਜ ਹੋ ਜਾਂਦੀ ਹੈ ਪੂਰੀ ਤਰ੍ਹਾਂ, ਸਾਡੀ ਲਾਈਫ ਨੂੰ ਚੇਂਜ ਕਰਦਾ ਆ ਇਹ ਬਿਜ਼ਨਸ।
ਸਹੀ ਕਿਹਾ ਜੀ। ਹਾਂਜੀ, ਤੁਸੀਂ ਇਹ ਬਿਜ਼ਨਸ ਕਰਨ ਤੋਂ ਪਹਿਲਾਂ ਕੀ ਕੰਮ ਕਰਦੇ ਸੀਗੇ?
ਮੈਂ ਇੱਕ ਵੇਅਰ ਹਾਊਸ 'ਚ ਕੰਮ ਕਰਦੀ ਸੀ। ਜਿੱਦਾਂ ਮੈਂ ਕੈਨੇਡਾ 'ਚ ਆ ਕੇ ਬਹੁਤ ਟਾਈਮ ਮੈਂ ਯੂਨੀਅਨ ਦੀ ਜੋਬ ਸੀਗੀ ਮੇਰੀ, ਵੇਅਰ ਹਾਊਸ 'ਚ ਕੰਮ ਸੀਗਾ। ਐਮਾਜ਼ੋਨ ਵਰਗਾ ਹੀ ਵੇਅਰ ਹਾਊਸ ਹੁੰਦਾ ਆ। ਤੇ ਉੱਥੇ ਮੈਂ ਕਾਫੀ ਟਾਈਮ ਕੰਮ ਕੀਤਾ, ਪਰ ਜਦੋਂ ਹਾਰਡ ਵਰਕ ਸੀਗਾ ਮੇਰੇ ਲਈ, 12 ਘੰਟੇ ਦੀ ਸ਼ਿਫਟ ਲਗਾਉਣੀ ਤੇ ਹਾਂਜੀ, ਤੇ 12 ਘੰਟੇ ਦੀ ਸ਼ਿਫਟ ਦੇ ਵਿੱਚ ਬੰਦਾ, ਤੁਸੀਂ ਦੇਖੋ, ਕੰਟੀਨਿਊ ਕੰਮ ਕਰਕੇ ਕਿੰਨਾ ਡਿਫੀਕਲਟ ਹੋ ਜਾਂਦਾ ਆਪਣੇ ਪਰਿਵਾਰ ਨੂੰ ਧਿਆਨ ਦੇਣਾ ਤੇ ਆਪਣੇ ਬਾਰੇ, ਆਪਣੀ ਲਾਈਫ ਬਾਰੇ ਵੀ ਥੋੜ੍ਹਾ ਸੋਚਣਾ, ਹੈ ਨਾ?
ਓ ਵਾਓ!
ਸੋ ਮੇਰੇ ਲਈ ਬਹੁਤ ਟਫ ਸੀਗਾ। ਇਸੇ ਕਾਰਨ ਮੈਂ ਸਿੱਕ ਰਹਿਣ ਲੱਗ ਗਈ ਸੀ ਤੇ ਫਿਰ ਮੈਂ ਚਾਹੁੰਦੀ ਸੀ ਕਿ ਮੇਰੇ ਕੋਲ ਕੁਛ ਇਸ ਤਰ੍ਹਾਂ ਦਾ ਕੰਮ ਹੋਏ ਵੀ ਜਿਹਦੇ ਥੋੜ੍ਹਾ ਲਾਈਟ ਵੇਟ ਵੀ ਹੋਵੇ ਤੇ ਮੈਂ ਕੰਮ ਵੀ ਕਰਦੀ ਰਵਾਂ। ਤੇ ਫਿਰ ਜਿੱਦਾਂ ਮੈਂ ਲਾਈਟ ਪੈਕਿੰਗ ਦੀਆਂ ਜੋਬ ਲੱਭਦੀ ਸੀ, ਮੈਂ ਫੇਸਬੁੱਕ 'ਤੇ ਵੀ ਬਹੁਤ ਟਰਾਈ ਕੀਤਾ, ਹਰ ਇੱਕ ਜਗ੍ਹਾ, ਹਰ ਸੋਸ਼ਲ ਮੀਡੀਆ 'ਤੇ ਮੈਂ ਸਕਰੋਲ ਕਰਦੀ ਸੀਗੀ, ਕੁਛ ਲੱਭਦੀ ਸੀ ਕਿ ਆਸਾਨ ਕੰਮ ਮਿਲੇ।
ਤਾਂ ਫਿਰ ਜਿੱਦਾਂ ਮੈਂ ਬਹੁਤ ਸਾਰੀਆਂ ਭੈਣਾਂ ਦੀਆਂ ਐਡ ਵੇਖਦੀ ਸੀ ਨਾ, ਤੇ ਮੈਨੂੰ ਵੀ ਬਿਲਕੁਲ ਯਕੀਨ ਨਹੀਂ ਸੀ ਹੁੰਦਾ ਹੁੰਦਾ। ਮੈਂ ਸੋਚਦੀ ਹਾਂ ਇਹ ਸ਼ਾਇਦ ਕੋਈ ਗਲਤ ਕੰਮ ਹੋਊਗਾ ਕਿ ਸ਼ਾਇਦ ਜਿੱਦਾਂ ਹੁੰਦਾ ਸੀ ਕਿ ਸਾਡੇ ਅਕਾਊਂਟ
ਹਾਂਜੀ, ਜ਼ਿਆਦਾਤਰ ਸਕੈਮ ਸੋਚ ਲਈਦਾ ਸੀ।
ਹਾਂ, ਕਿ ਸਾਡੇ ਕੋਲੋਂ ਕੁਛ ਖੋਹ ਕੇ ਹੀ ਨਾ ਦੌੜ ਜਾਣ ਹਨਾ, ਸੋ ਪਤਾ ਨਹੀਂ ਕਿੱਦਾਂ ਦੇ ਕੰਮ ਲੈ ਕੇ ਬੈਠੀਆਂ ਹੈਗੀਆਂ। ਸੋ ਮੈਨੂੰ ਬਿਲਕੁਲ ਵੀ ਨਹੀਂ ਲੱਗਦਾ ਹੁੰਦਾ ਸੀ ਵੀ ਇਹ ਕੰਮ ਮੈਂ ਨਹੀਂ ਕਰ ਸਕਦੀ। ਸੋ ਇਹ ਕੰਮ ਨੂੰ ਮੈਂ ਕਦੀ ਵੇਖਿਆ ਤੱਕ ਨਹੀਂ। ਫਿਰ ਜਦੋਂ ਮੈਂ ਬਹੁਤ ਜ਼ਿਆਦਾ ਜ਼ਰੂਰਤ ਸੀ ਮੈਨੂੰ ਕੰਮ ਦੀ ਹਨਾ, ਸੋ ਮੈਂ ਸੋਚਿਆ ਇੱਕ ਵਾਰੀ ਟਰਾਈ ਕਰਕੇ ਵੇਖ ਲੈਂਦੀ ਹਾਂ, ਰਿਸਕ ਲੈਂਦੀ ਹਾਂ। ਦਿਲ ਦੇ ਵਿੱਚ ਇਹੀ ਸੀ ਕਿ ਰਿਸਕ ਲੈ ਰਹੀ ਹਾਂ, ਦੇਖਦੀ ਹਾਂ ਵੀ ਕੀ ਹੋਊਗਾ। ਸੋ ਉਹ ਅੱਗੇ ਸਟੈਪ ਨਿਕਲਿਆ, ਉਹਨਾਂ ਨੇ ਈਮੇਲ ਮੰਗੀ, ਮੈਂ ਈਮੇਲ ਵੀ ਦੇ ਦਿੱਤੀ। ਮੈਂ ਸੋਚਿਆ ਈਮੇਲ ਤੋਂ ਕੀ ਕੱਢ ਲੈਣਗੇ, ਦੇਖ ਲੈਂਦੀ ਹਾਂ। ਈਮੇਲ ਦੇਣ ਤੋਂ ਬਾਅਦ 'ਚ ਉਹਨਾਂ ਨੇ ਇੱਕ ਸਟੈਪ ਆਇਆ ਕਿ 149 US dollar ਪੇ ਕਰਨੇ ਆ। ਜਿੱਥੇ ਮਨ 'ਚ ਥੋੜ੍ਹਾ ਜਿਹਾ ਲੱਗਾ ਸੀ ਡਰ ਕਿ ਵੇਖਿਆ ਮੈਂ ਤੇ ਸੋਚਦੀ ਸੀ ਵੀ ਇਨਵੈਸਟਮੈਂਟ ਤੇ ਹੋ ਪੈਸੇ ਇਹਨਾਂ ਨੇ ਮੰਗਣੇ ਹਨਾ। ਸੋ ਫਿਰ ਮੈਂ ਸੋਚਿਆ ਵੀ 149 ਹੀ ਆ, ਫਿਰ ਕੀ ਹੋ ਗਿਆ, ਇਹ ਵੀ ਲਾ ਲੈਂਦੀ ਹਾਂ, ਕੁਛ ਨਹੀਂ ਹੁੰਦਾ। ਉਦੋਂ ਤੱਕ ਮਾਇੰਡ ਵਿੱਚ ਕੁਛ ਨਹੀਂ, ਪੜ੍ਹਿਆ ਜ਼ਰੂਰ ਸੀ, ਸਾਰੇ ਇੰਸਟਰਕਸ਼ਨ ਫੋਲੋ ਕੀਤੀਆਂ ਉਹਨਾਂ ਦੀਆਂ, ਜੋ ਜੋ ਉਹਨਾਂ ਨੇ ਲਿਖਿਆ ਸੀਗਾ ਹਨਾ, ਉਹ ਸਾਰਾ ਪੜ੍ਹ ਕੇ ਫਿਰ ਮੈਂ 149 ਵੀ ਪੇ ਕੀਤੇ, ਵੀਡੀਓ ਵੇਖ ਕੇ ਜਿਹੜੀ ਸਾਨੂੰ ਆਉਂਦਾ ਆ। ਤੇ ਵੈਬੀਨਾਰ ਵਗੈਰਾ ਜਿਹੜਾ ਸਾਰਾ ਸਾਰਾ ਕੁਛ ਆਉਂਦਾ ਆ, ਉਹ ਮੈਂ ਵੇਖ ਕੇ ਉਸ ਤੋਂ ਬਾਅਦ 149 ਪੇ ਕੀਤੀ। ਫਿਰ ਮੇਰੀ ਮੈਂਟੋਰ ਦਾ ਮੈਸੇਜ ਆਇਆ ਮੈਨੂੰ, ਉਹਨਾਂ ਨੇ ਕਿਹਾ ਵੀ ਜੇ ਤੁਸੀਂ ਵੀਡੀਓਜ਼ ਵੇਖ ਲਓ ਤੇ ਕੋਚਿੰਗ ਕਾਲ ਬੁੱਕ ਕਰ। ਤਾਂ ਮੈਂ ਦੇਖੋ ਗੁਰਜੀਤ, ਜਿੱਦਾਂ ਨਾ ਬਿਲਕੁਲ ਆਪਣੇ ਮਨ ਤੇ ਮੈਂ ਕੰਟਰੋਲ ਹੀ ਨਹੀਂ ਜਿਵੇਂ ਰੱਖਿਆ ਕਿ ਮੇਰੇ ਆਪਣੇ ਆਪ ਕਦਮ, ਮੈਨੂੰ ਲੋੜ ਸੀਗੀ ਤੇ ਮੈਂ ਅੱਗੇ ਵੱਧਦੀ ਗਈ, ਮੈਂ ਕੋਚਿੰਗ ਕਾਲ ਬੁੱਕ ਕਰ ਲਈ। ਜਦੋਂ ਮੇਰੀ ਕੋਚ ਨੇ ਮੈਨੂੰ ਸਾਰਾ ਕੁਝ ਦੱਸਿਆ, ਕੋਚਿੰਗ ਕਾਲ ਦੇ ਵਿੱਚ ਮੈਨੂੰ ਸਮਝਾਇਆ ਵੀ ਇੱਦਾਂ ਹੈਗਾ ਆ ਬਿਜ਼ਨਸ, ਆਹ ਸਮਝਣਾ ਆ, ਇੱਦਾਂ ਕਰਨਾ, ਤਾਂ ਉਸ ਟਾਈਮ ਮੇਰੇ ਮਨ 'ਚ ਇਹ ਇੱਕ ਵਾਰੀ ਵੀ ਨਹੀਂ ਆਇਆ ਕਿ ਮੈਂ ਇਹ ਨਹੀਂ ਕਰ ਸਕਦੀ। ਬਸ ਮੇਰਾ ਇਹ ਸੀ ਕਿ ਮੈਂ ਆਪਣੀ ਫੈਮਿਲੀ ਨਾਲ ਸਲਾਹ ਕਰੂੰਗੀ ਤੇ ਉਹਨਾਂ ਨੂੰ ਵਿਖਾ ਕੇ ਫਿਰ ਮੈਂ ਅੱਗੇ ਸਟੈਪ ਲੈ ਸਕਦੀ ਹਾਂ। ਫਿਰ ਮੈਨੂੰ ਪਤਾ ਸੀ ਥੋੜ੍ਹੀ ਇਨਵੈਸਟਮੈਂਟ ਹੈ ਆ ਇਹਦੇ ਵਿੱਚ, ਪਰ ਉਹਨਾਂ ਨੇ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਕਿ ਓਨਲੀ ਵਨ ਟਾਈਮ ਇਨਵੈਸਟਮੈਂਟ ਆ। ਸੋ ਮੈਂ ਜਦੋਂ ਆਪਣੀ ਫੈਮਿਲੀ ਦੇ ਨਾਲ ਸਲਾਹ ਕੀਤੀ, ਦਿਖਾਇਆ ਕਿ ਮੈਂ ਕਰਨਾ ਚਾਹੁੰਦੀ ਹਾਂ ਤੇ ਲੌਂਗ ਟਾਈਮ ਹੈਗਾ ਹਨਾ, ਸੋ ਲਾਈਫ ਟਾਈਮ ਦਾ ਹੈਗਾ ਬਿਜ਼ਨਸ ਤੇ ਮੈਂ ਟਰਾਈ ਕਰ ਲੈਂਦੀ ਹਾਂ। ਮੈਨੂੰ ਇਹ ਚੀਜ਼ ਬੜਾ ਵਧੀਆ ਲੱਗੀ ਕਿ ਜਿਹੜੇ ਮੇਰੇ ਕੋਚ ਆ, ਜੇ ਉਹ ਕੋਚ ਦੀ ਪੋਜੀਸ਼ਨ ਤੇ ਇੱਕ ਪੰਜਾਬੀ ਭੈਣ ਸਾਡੀ ਪਹੁੰਚ ਸਕਦੀ ਆ, ਉਹ ਹਸਬੈਂਡ ਵਾਈਫ ਘਰ ਕੰਮ ਕਰਦੇ ਆ, ਮੈਨੂੰ ਇਹਨਾਂ ਚੀਜ਼ਾਂ ਨੇ ਬਹੁਤ ਅਟਰੈਕਟ ਕੀਤਾ ਕਿ ਕੈਨੇਡਾ ਦੇ ਵਿੱਚ ਜਿੱਥੇ ਅਸੀਂ ਸਾਹ ਵੀ ਨਹੀਂ ਲੈ ਸਕਦੇ, ਜਿੱਥੇ ਅਸੀਂ ਦੋ ਦੋ ਤਿੰਨ ਤਿੰਨ ਜੌਬ ਕਰਦੇ ਹਾਂ, ਉੱਥੇ ਉਹ ਹਸਬੈਂਡ ਵਾਈਫ ਘਰ ਤੋਂ ਕੰਮ ਕਰ ਰਹੇ ਆ ਤੇ ਉਹਨਾਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ।
ਹੂੰ, ਹੂੰ।
ਕੁਛ ਤੇ ਇਸ ਬਿਜ਼ਨਸ ਦੇ ਵਿੱਚ ਇਹ ਚੀਜ਼ ਨੇ ਮੈਨੂੰ ਬਹੁਤ ਜ਼ਿਆਦਾ ਇੰਪ੍ਰੈਸ ਕੀਤਾ ਵੀ ਕੁਝ ਤੇ ਇਹਦੇ ਵਿੱਚ ਖਾਸ ਹੈਗਾ ਹੀ ਆ ਕਿ ਲੋਕਾਂ ਦੀ ਇੰਨੀ ਇੰਨੀ ਮੈਂ ਇਨਕਮ ਵੇਖ ਰਹੀ ਹਾਂ, ਲੋਕ ਜੋਬ ਬਾਹਰ ਉਹਨਾਂ ਨੂੰ ਲੋੜ ਨਹੀਂ ਆ, ਬਹੁਤ ਵਧੀਆ ਜਿਹਾ ਸਟੇਟਸ ਆ ਉਹਨਾਂ ਦਾ। ਸੋ ਇਸ ਚੀਜ਼ ਦਾ ਕਰਕੇ ਮੈਂ ਕਿਹਾ ਵੀ ਮੈਂ ਇਹ ਕਰਨਾ ਹੀ ਆ। ਮੇਰੀ ਲਾਈਫ ਜੇ ਚੇਂਜ ਹੋਣੀ ਆ ਤੇ ਇੱਥੋਂ ਹੀ ਹੋਣੀ ਆ, ਕਿਉਂਕਿ ਜੋਬ ਕਰਕੇ ਤੇ ਮੈਂ ਬਹੁਤ ਵੇਖ ਲਈਆਂ ਸੀ, ਜੋਬ ਤੋਂ ਤੇ ਕੁਛ ਨਹੀਂ ਬਣਦਾ। ਵੀ ਜਿੰਨਾ ਤੁਸੀਂ ਕਮਾ ਕੇ ਲਿਆਉਂਦੇ ਆ, ਓਨਾ ਬਸ ਮੰਥ ਦੇ ਐਂਡ ਵਿੱਚ ਸਾਡਾ ਖਰਚਾ ਹੀ ਨਿਕਲਦਾ ਆ। ਸੋ ਫਿਰ ਮੈਂ ਇਹ ਬਿਜ਼ਨਸ ਜਿਹੜਾ ਹੈਗਾ ਫਿਰ ਮੈਂ ਜੁਆਇਨ ਕੀਤਾ।
ਹੂੰ, ਹੂੰ। ਤੇ ਹੁਣ ਤੁਸੀਂ ਜੌਬ ਨਹੀਂ ਕਰਦੇ ਹਨਾ, ਆਪਣੀ ਦੂਸਰੀ ਜੌਬ ਥੋੜ੍ਹੀ ਕਰਦੇ ਆ?
ਇਨਵੈਸਟਮੈਂਟ ਮੈਂ ਕਰ
ਕਾਫੀ ਟਾਈਮ ਹੋ ਗਿਆ ਤੁਸੀਂ ਛੱਡਤੀ ਸੀ ਨਾ?
ਨਹੀਂ, ਮੈਂ ਜਦੋਂ ਜੋਬ ਕਰਦੀ ਸੀ, ਉਹਦੇ ਨਾਲ-ਨਾਲ ਮੈਂ ਬਿਜ਼ਨਸ ਕਰਦੀ ਸੀ। ਪਰ ਜਿੱਦਾਂ ਮੈਂ
ਦੇਖ ਲਓ ਤੁਸੀਂ ਕਿੱਦਾਂ 12 ਘੰਟੇ ਦੀ ਜੌਬ ਦੇ ਨਾਲ ਫਿਰ ਵੀ ਇਸ ਨੂੰ ਮੈਨੇਜ ਕਰ ਲਿਆ ਤੇ ਇਹ ਇੱਕ ਜਿੱਦਾਂ ਲਰਨਿੰਗ ਆ, ਕਿਸੇ ਨੇ ਵੀ ਅਗਰ ਜੁਆਇਨ ਕਰਨਾ, ਜਿਹੜਾ ਬੰਦਾ ਡਰਦਾ ਹੋਵੇ ਕਿ ਮੈਂ ਕਿੱਦਾਂ ਕਰੂੰਗਾ, ਜੇ ਤੁਸੀਂ 12 ਘੰਟੇ ਦੀ ਜੌਬ ਕਰਕੇ ਨਾਲ ਹੀ ਕਰ ਸਕਦੇ ਆ। ਮੈਂ ਵੀ ਵੈਸੇ ਜੌਬ ਕਰਦੀ ਹਾਂ, ਮੇਰੀ ਤਾਂ 8 ਘੰਟੇ ਦੀ ਹੈਗੀ ਆ ਤੇ ਹਨਾ ਮੈਂ ਟਾਈਮ ਨਾਲ ਆਈ ਜਾਂਦੀ ਆ ਤੇ ਤੁਸੀਂ 12 ਘੰਟੇ, ਮਤਲਬ ਕਹਿਣਾ ਸੌਖਾ ਆ, 12 ਘੰਟੇ ਬਹੁਤ ਜ਼ਿਆਦਾ ਹੁੰਦੇ ਆ।
ਹਾਂਜੀ। ਮੈਂ ਗੁਰਜੀਤ ਸਵੇਰੇ 4 ਵਜੇ ਉੱਠਦੀ ਸੀ ਤੇ ਥੋੜ੍ਹਾ ਬਹੁਤਾ ਘਰ ਦਾ ਕੰਮ ਕਰਨਾ ਸਵੇਰੇ-ਸਵੇਰੇ ਤੇ ਫਿਰ ਮੈਂ 6 ਵਜੇ ਮੇਰੀ ਸ਼ਿਫਟ ਸ਼ੁਰੂ ਹੁੰਦੀ ਸੀ ਤੇ 6:30 ਵਜੇ ਰਾਤ ਨੂੰ ਸ਼ਿਫਟ ਖਤਮ ਹੁੰਦੀ ਸੀ।
ਯੈਸ। ਹੂੰ, ਹੂੰ।
ਤੇ ਆਉਣ ਜਾਣ 'ਚ ਵੀ 1 ਘੰਟਾ ਜਾਣ, 1 ਘੰਟਾ ਆਉਣ ਲੱਗ ਜਾਂਦਾ ਸੀਗਾ, ਹਨਾ। ਤੇ ਮੈਂ ਆਪਣੇ ਕੰਮ ਨੂੰ ਧਿਆਨ ਬਹੁਤ ਦਿੱਤਾ ਸੀ ਬਿਜ਼ਨਸ ਵੱਲ। ਮੈਨੂੰ ਲੱਗਦਾ ਸੀ ਕਿ ਮੈਂ ਜੋਬ ਛੱਡਣੀ ਆ ਇਹ। ਪਹਿਲੇ ਤੇ ਮਾਇੰਡ 'ਚ ਨਹੀਂ ਸੀ, ਪਰ ਜਦੋਂ ਵੀ ਬ੍ਰੇਕ ਹੁੰਦੀ ਸੀ ਨਾ, ਬ੍ਰੇਕ ਦੇ ਵਿੱਚ ਮੈਂ ਆਪਣਾ ਉਹ ਜੋ ਵੀ ਕੰਮ ਕਰਨਾ ਹੁੰਦਾ ਸੀ ਕਰਦੀ ਸੀ। ਫਿਰ ਰਾਤ ਨੂੰ ਘਰੇ ਆ ਕੇ ਘਰ ਦਾ ਕੰਮ ਕਰਕੇ ਜਦੋਂ ਮੈਂ ਬੈੱਡ ਤੇ ਜਾਣਾ, ਫਿਰ ਮੈਂ ਅੱਧਾ ਘੰਟਾ, 1 ਘੰਟਾ ਇਹ ਕੰਮ ਨੂੰ ਦੇਣਾ, ਮੈਂ ਵੇਖਣਾ ਸਾਰੇ ਆਪਣੇ ਅਕਾਊਂਟ ਵਗੈਰਾ ਚੈੱਕ ਕਰਨੇ, ਜੋ ਮੇਰਾ ਕੰਮ ਸੀਗਾ ਮੈਂ ਕਰਦੀ ਰਹੀ। ਜਦੋਂ ਮੈਨੂੰ ਕਾਲਸ ਆਉਂਦੀਆਂ ਸੀ, ਮੈਂ ਰਾਤ ਦੇ 12-12 ਵਜੇ ਉੱਠ ਕੇ ਵੀ ਕਾਲਸ ਲਈਆਂ।
ਠੀਕ। ਇਹਦੇ ਵਿੱਚ ਜ਼ਿਆਦਾ ਕੁਐਸਚਨ ਜਿੱਦਾਂ ਲੋਕੀ ਇਹੀ ਪੁੱਛਦੇ ਆ ਕਿ ਆਪਾਂ ਕਰਦੇ ਕੀ ਆ, ਹਨਾ?
ਤੇ
ਜੇ ਤੁਸੀਂ ਥੋੜ੍ਹੀ ਜਿਹੀ ਇਹਦੇ ਤੇ ਚਾਨਣਾ ਪਾ ਦਿਓ ਕਿ ਆਪਾਂ ਕਰਦੇ ਕੀ ਆ ਤਾਂ।
ਦੇਖੋ, ਇਹ ਇੰਨਾ ਵਧੀਆ ਹੈਗਾ ਸਿਸਟਮ ਕਿ ਸਿਰਫ ਇਹਦੇ ਵਿੱਚ ਅਸੀਂ ਐਜ਼ ਏ ਟੀਚਰ ਲੋਕਾਂ ਨੂੰ ਗਾਈਡ ਕਰਦੇ ਹਾਂ। ਸਾਡਾ ਕੰਮ ਹੀ ਹੈਗਾ ਬਿਜ਼ਨਸ ਦੇ ਮਾਡਲ ਦੀ ਪ੍ਰਮੋਸ਼ਨ ਕਰਨਾ। ਇੱਕ ਬਿਜ਼ਨਸ ਮਾਡਲ ਨੂੰ ਐਡਵਰਟਾਈਜ਼ਮੈਂਟ ਕਰਨਾ ਤਾਂ ਜੋ ਸਾਡੀ ਕਮਿਊਨਿਟੀ ਨੂੰ ਇਹ ਪਤਾ ਲੱਗ ਸਕੇ ਕਿ ਇੰਨੇ ਆਸਾਨ ਕੰਮ ਵੀ ਹੈਗੇ ਨੇ। ਪਰ ਲੋਕ ਕਿਉਂ ਡਰਦੇ ਆ? ਉਹਨਾਂ ਨੂੰ ਲੱਗਦਾ ਹੈ ਕਿ ਦੇਖੋ, ਜਿਸ ਬੰਦੇ ਦੇ ਅੰਦਰ ਖੁਦ 'ਚ ਬਲੀਵ ਨਹੀਂ ਹੈਗਾ, ਆਪਣੇ ਆਪ ਤੇ ਭਰੋਸਾ ਨਹੀਂ ਹੈਗਾ, ਤਾਂ ਉਹ ਲੋਕ ਦੂਜਿਆਂ ਤੇ ਭਰੋਸਾ ਨਹੀਂ ਕਰਦੇ। ਤਾਂ ਇਹਦੇ ਵਿੱਚ ਸੌਖਾ ਕੰਮ ਇਹ ਹੈਗਾ ਕਿ ਅਸੀਂ ਸਿਰਫ ਤੇ ਸਿਰਫ ਆਪਣੀ ਕਮਿਊਨਿਟੀ ਨੂੰ ਇਹ ਕੰਮ ਬਾਰੇ ਜਾਣਕਾਰ ਕਰਨਾ, ਦੱਸਣਾ, ਪ੍ਰਮੋਸ਼ਨ ਕਰਨਾ ਬਿਜ਼ਨਸ ਦੀ। ਤੇ ਸੋ ਜੇ ਅਸੀਂ ਭੈਣਾਂ ਦੀ ਲਾਈਫ ਚੇਂਜ ਹੋਈ ਆ ਤੁਹਾਡੇ ਸਾਹਮਣੇ, ਅਸੀਂ ਘਰ 'ਚ ਰਹਿ ਕੇ ਕੰਮ ਕਰ ਰਹੇ ਹਾਂ। 2024 ਦੇ ਵਿੱਚ ਗੁਰਜੀਤ ਮੈਂ ਆਪਣੀ ਜੋਬ ਕੀਤੀ ਆ।
ਹੂੰ, ਓਕੇ।
ਤੇ ਉਹੀ ਪ੍ਰੈਸ਼ਰ ਸੀਗਾ, ਮੈਂ 3 ਛੁੱਟੀਆਂ ਕੀਤੀਆਂ ਸੀ। ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਮੈਂ ਜੋਬ ਆਪਣੀ ਛੱਡੀ ਆ, ਮੇਰਾ ਨਾ ਥੋੜਾ ਮੈਨੂੰ ਮੈਂ 3 ਛੁੱਟੀਆਂ ਕੀਤੀਆਂ ਸੀ, ਮੈਂ ਠੀਕ ਨਹੀਂ ਸੀ।
ਹੂੰ।
ਤੇ ਉਹਨਾਂ ਦੇ ਮੈਨੂੰ ਵਾਰ-ਵਾਰ ਫੋਨ ਆਈ ਜਾਣ ਕਿ ਰਛਪਾਲ, ਤੈਨੂੰ ਬੈਕ ਆਉਣਾ ਪੈਣਾ, ਨਹੀਂ ਤੇ ਫਿਰ ਤੈਨੂੰ ਆਪਣਾ ਸਟੈਪ ਲੈਣਾ ਪੈਣਾ ਕੋਈ।
ਹੂੰ, ਹੂੰ। ਕੱਢ ਦੇਣਾ, ਓਕੇ।
ਫਿਰ ਮੈਨੂੰ ਮਤਲਬ ਮੇਰੇ ਮਨ 'ਚ ਇੰਨਾ ਸੀਗਾ, ਮੈਂ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਵਾਹਿਗੁਰੂ, ਮੈਨੂੰ ਮੇਰਾ ਬਿਜ਼ਨਸ ਬਹੁਤ ਵਧੀਆ ਲੱਗਦਾ ਤੇ ਤੇਰੇ ਭਰੋਸੇ ਤੇ ਮੈਂ ਆਪਣੇ ਬਿਜ਼ਨਸ ਨੂੰ ਪਹਿਲ ਦੇ ਰਹੀ ਹਾਂ ਤੇ ਆਪਣੀ ਜੋਬ ਨੂੰ ਕਰ ਰਹੀ ਹਾਂ।
ਹੂੰ, ਹੂੰ। ਹੂੰ, ਹੂੰ।
ਫਿਰ ਮੈਂ ਉਹਨਾਂ ਨੂੰ ਆਪਣੇ ਮੈਂ ਸੁਪਰਵਾਈਜ਼ਰ ਨੂੰ ਮੈਸੇਜ ਕੀਤਾ ਕਿ ਮੈਂ ਜੋਬ ਤੇ ਨਹੀਂ ਆ ਰਹੀ।
ਹੂੰ। ਓ।
ਮੈਂ ਰਿਜ਼ਾਈਨ ਦੇ ਰਹੀ ਹਾਂ। ਸੋ ਮੈਂ ਉਸ ਦਿਨ ਆਪਣਾ ਰਿਜ਼ਾਈਨ ਦਿੱਤਾ ਸੀ ਤੇ ਉਸ ਦਿਨ ਉਹ ਦਸੰਬਰ 2024 ਦੀ ਗੱਲ ਆ।
ਓ। ਹੂੰ, ਹੂੰ।
ਮੈਂ ਆਪਣੀ ਜੋਬ ਬਹੁਤ ਵਧੀਆ ਯੂਨੀਅਨ ਦੀ ਜੋਬ ਸੀ ਮੇਰੀ, ਸਾਰੇ ਬੈਨੀਫਿਟ ਸੀਗੇ।
ਅੱਛਾ ਜੀ। ਹੂੰ, ਹੂੰ।
ਪਰ ਮੈਂ ਉਹਨੂੰ ਕੁਇਟ ਕੀਤਾ ਕਿਉਂਕਿ ਮੇਰਾ ਬਿਜ਼ਨਸ ਜਿਹੜਾ ਹੈਗਾ ਨਾ ਵਾਲਾ, ਇਹ ਮੇਰੀ ਜੋਬ ਤੇ ਜ਼ਿਆਦਾ ਵਧੀਆ।
ਠੀਕ। ਹੂੰ, ਹੂੰ।
ਕਿਉਂਕਿ ਜਿੰਨਾ ਅਸੀਂ ਸਾਲ 'ਚ ਕਮਾਉਂਦੇ ਹਾਂ, ਅਸੀਂ 2-4 ਮਹੀਨਿਆਂ 'ਚ ਕਮਾ ਸਕਦੇ ਹਾਂ।
ਵਾਹ!
ਸਾਨੂੰ ਇੰਨੀ ਜ਼ਿਆਦਾ ਇਨਕਮ ਦਿੰਦਾ
ਫਰੀਡਮ ਹੈਗੀ, ਫਾਈਨੈਂਸ਼ੀਅਲ ਫਰੀਡਮ।
ਫਰੀਡਮ।
ਤੁਸੀਂ ਤਾਂ ਹੁਣ ਕੋਚ ਤੇ ਜਿੱਦਾਂ ਪਹੁੰਚ ਕੇ ਤਾਂ ਤੁਸੀਂ ਹੋਰ ਕਾਫੀ ਲੋਕਾਂ ਨੂੰ ਮਿਲੇ ਹੋਣੇ ਆ, ਦੇਖਿਆ ਹੋਣਾ ਹਨਾ, ਤੇ ਬੰਦਾ ਹੋਰ ਇੰਸਪਾਇਰ ਹੁੰਦਾ ਆ।
ਮੈਂ ਕਹਿੰਦੀ ਹਾਂ, ਮੈਂ ਜਿਹੜਾ ਵੀ ਬਿਜ਼ਨਸ ਵਾਲਾ ਵੇਖਦੀ ਹਾਂ ਨਾ, ਮੈਨੂੰ ਬਹੁਤ ਵਧੀਆ ਲੱਗਦਾ ਕਿ ਮੈਨੂੰ ਉਹਨਾਂ ਤੇ ਪ੍ਰਾਊਡ ਹੁੰਦਾ ਕਿ ਇਹਨਾਂ ਦਾ ਮਾਈਂਡਸੈਟ ਕਿਵੇਂ ਆ, ਹਨਾ। ਜਿੱਦਾਂ ਮੈਂ ਇਸ ਬਿਜ਼ਨਸ ਦੇ ਵਿੱਚ ਆ ਤੇ ਜਦੋਂ ਮੈਂ ਤੁਹਾਡੇ ਵਰਗੀਆਂ ਹੋਰ ਬਹੁਤ ਸਾਰੀਆਂ ਭੈਣਾਂ ਨੂੰ ਵੇਖਦੀ ਹਾਂ, ਚਾਹੇ ਉਹ ਕਿਸੇ ਵੀ ਦੇਸ਼ ਦੇ।
ਹੂੰ, ਹੂੰ।
ਅੱਜ ਮੈਂ ਇਕੱਲੀ ਕੈਨੇਡਾ 'ਚ ਕੰਮ ਨਹੀਂ ਕਰ ਰਹੀ, ਕੈਨੇਡਾ 'ਚ ਰਹਿ ਕੇ ਮੈਂ ਆਲ ਵਰਲਡ ਦੇ ਨਾਲ ਕੰਮ ਕਰ ਰਹੀ ਹਾਂ। ਸੋ ਕਿੱਥੋਂ-ਕਿੱਥੋਂ ਪੂਰੇ ਵਰਲਡ ਦੇ ਵਿੱਚ ਮੇਰਾ ਨਾਮ ਆ, ਮੇਰੇ ਫਰੈਂਡ ਸਰਕਲ ਆ, ਬਿਜ਼ਨਸ ਪਾਰਟਨਰ ਆ, ਸਾਰੇ ਮੇਰੇ ਨਾਲ ਗੱਲ ਫਰੈਂਡਸ਼ਿਪ ਜਿੱਦਾਂ ਮੇਰੇ ਨਾਲ ਮੈਸੇਜ ਚੱਲਦੇ ਆ, ਇੰਡੀਆ ਤੋਂ ਵੀ, ਈਵਨ ਦੇਹਰਾਦੂਨ ਤੋਂ,
ਹੂੰ। ਹੂੰ, ਹੂੰ।
ਇੱਧਰ ਵਾਲੀ ਸਾਈਡ, ਸਾਊਥ ਸਾਈਡ ਤੋਂ ਹੈ ਨਾ, ਆਸਾਮ ਤੋਂ, ਅਹਿਮਦਾਬਾਦ ਤੋਂ, ਸਾਰੇ ਮੇਰੇ ਫਰੈਂਡ ਸਰਕਲ 'ਚ ਆ।
ਵਾਹ!
ਸੋ ਸਾਡਾ ਮੈਸੇਜ ਚੱਲਦੇ ਆ, ਗੱਲਬਾਤ ਚੱਲਦੀ ਆ ਉਹਨਾਂ ਦੇ ਨਾਲ ਤੇ ਬੜਾ ਹੀ ਜ਼ਿਆਦਾ ਵਧੀਆ ਲੱਗਦਾ ਕਿ ਇਹ ਬਿਜ਼ਨਸ ਹਰ ਦੇਸ਼ ਦੇ ਵਿੱਚ ਬੈਠੇ ਲੋਕ ਕਰ ਰਹੇ ਆ।
ਹੂੰ।
ਪਰ ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਨ੍ਹਾਂ ਨੂੰ ਲੋੜ ਹੈਗੀ ਆ, ਪਰ ਉਹ ਡਰ ਰਹੇ ਆ ਤੇ ਡਰ ਡਰ ਤੋਂ ਅੱਗੇ ਆਉਣ ਦੀ ਲੋੜ ਹੈਗੀ ਆ।
ਹੂੰ। ਡਰ ਨੂੰ ਤਾਂ ਫਿਰ ਉਹ ਆਪ ਹੀ ਕੱਢ ਸਕਦੇ ਆ ਨਾ ਇਹਦੇ ਵਿੱਚ, ਆਪਾਂ ਤਾਂ ਸਿਰਫ ਤੁਹਾਨੂੰ ਮੋਟੀਵੇਟ ਕਰ ਸਕਦੇ ਹਾਂ, ਇੰਸਪਾਇਰ ਕਰ ਸਕਦੇ ਹਾਂ ਇੱਦਾਂ ਦੇ ਲਾਈਵਸ ਕਰਕੇ ਹਨਾ, ਕਿ ਇੱਦਾਂ ਦਾ ਕੁਛ ਨਹੀਂ ਹੈਗਾ ਤੇ ਆ ਕੇ ਚੈੱਕ ਕਰੋ, ਪਰ ਸਟੈਪ ਤਾਂ ਤੁਹਾਨੂੰ ਹੀ ਲੈਣਾ ਪੈਣਾ ਆ, ਦੇਖਣ ਵਾਲਿਆਂ ਨੂੰ।
ਬਿਲਕੁਲ। ਹਾਂਜੀ।
ਰਾਈਟ।
ਤੇ ਬਾਕੀ ਕਈ ਬਹੁਤ ਸਾਰੇ ਮੋਸਟਲੀ ਮੈਂ ਲੇਡੀਜ਼ ਦੀ ਇਹ ਪ੍ਰੋਬਲਮ ਵੇਖਦੀ ਹਾਂ ਗੁਰਜੀਤ, ਕਿ ਉਹਨਾਂ ਨੂੰ ਹੁੰਦਾ ਕਿ ਸਾਡੇ ਬੱਚੇ ਨਹੀਂ ਮੰਨਦੇ।
ਜੀ।
ਹਾਂ, ਸ਼ੁਰੂ ਦੇ ਵਿੱਚ ਮੇਰੀ ਬੇਟੀ ਨੂੰ ਵੀ ਥੋੜ੍ਹਾ ਜਿਹਾ ਔਖਾ ਲੱਗਾ ਸੀਗਾ। ਮੇਰੀ ਬੇਟੀ ਵੱਡੀ ਆ ਤੇ ਮੇਰਾ ਬੇਟਾ ਛੋਟਾ ਆ। ਮੇਰੀ ਬੇਟੀ 24 ਈਅਰ ਦੀ ਆ, ਮੇਰਾ ਬੇਟਾ ਹੁਣ 19 ਦਾ, 19 ਜਾ ਰਿਹਾ ਉਹਨੂੰ। ਸੋ ਮੈਂ ਸ਼ੁਰੂ ਤੋਂ ਜਦੋਂ ਕੰਮ ਕੀਤਾ ਸੀ, ਮੈਂ ਆਪਣੇ ਬੇਟੇ ਨੂੰ ਦੱਸਿਆ ਸੀ, ਬੇਟੀ ਨੂੰ ਵੀ ਦੱਸਿਆ ਸੀ। ਬੇਟੀ ਕਹਿੰਦੀ, "ਮੰਮਾ, ਤੁਹਾਨੂੰ ਸੋਸ਼ਲ ਮੀਡੀਆ ਤੇ ਆਉਣਾ ਪੈਣਾ।" ਤੇ ਮੈਂ ਕਿਹਾ, ਬੇਟੇ, ਜਦੋਂ ਮੈਂ ਟੀਚਰ ਸੀ ਇੰਡੀਆ ਹਨਾ, ਉਦੋਂ ਵੀ ਤੇ ਮੈਂ ਆਉਂਦੀ ਸੀ ਨਾ। ਤੇ ਫਿਰ ਉਹਨਾਂ ਨੇ ਉਸ ਚੀਜ਼ ਨੂੰ ਐਕਸੈਪਟ ਕੀਤਾ ਕਿ ਮੰਮਾ ਤੇ ਉਦੋਂ ਵੀ ਆਉਂਦੇ ਸੀ।
ਦੇਖੋ, ਅਸੀਂ ਜਦੋਂ ਕੋਈ ਪ੍ਰਧਾਨ ਮੰਤਰੀ ਨੂੰ ਵੇਖਦੇ ਹਾਂ, ਲੇਡੀ ਨੂੰ, ਆਪਾਂ ਨੂੰ ਕਿੰਨਾ ਵਧੀਆ ਲੱਗਦਾ ਵੀ ਇਹ ਕਿੰਨੀ ਵਧੀਆ ਚੀਜ਼ ਤੇ ਪਹੁੰਚੀ ਆ। ਈਵਨ ਪਾਇਲਟ ਵੀ ਬਣੀਆਂ ਹੈਗੀਆਂ ਲੇਡੀਜ਼, ਹਨਾ। ਸੋ ਸਾਨੂੰ ਉਹ ਕਿੰਨਾ ਚੰਗਾ ਲੱਗਦਾ। ਹੁਣ ਮਦਰ ਟਰੇਸਾ, ਕਿੰਨੇ ਪੁਰਾਣੇ ਸਮਿਆਂ ਦੀਆਂ ਗੱਲਾਂ ਵੇਖੋ, ਲੇਡੀਜ਼ ਕਿੱਥੋਂ ਤੱਕ ਪਹੁੰਚੀਆਂ। ਤੇ ਅੱਜ ਦੇ ਸਮੇਂ ਵਿੱਚ ਅਸੀਂ ਇੰਨੀਆਂ ਕਮਜ਼ੋਰ ਆਪਣੇ ਆਪ ਨੂੰ ਸਮਝਦੀਆਂ ਜਾਂ ਵੀ ਅਸੀਂ ਇੱਕ ਸਟੈਪ ਲੈਣ ਤੋਂ ਡਰਦੀਆਂ ਆ, ਤੇ ਸੋਸ਼ਲ ਮੀਡੀਆ ਤੇ ਆਉਣ ਤੋਂ ਤਾਂ ਡਰੀਏ ਜੇ ਕੁਛ ਅਸੀਂ ਗਲਤ ਕਰਦੇ ਹੋਈਏ। ਅਸੀਂ ਤਾਂ ਇੱਕ ਐਜੂਕੇਟ ਕਰ ਰਹੇ ਹਾਂ, ਆਪਣੀ ਸੁਸਾਇਟੀ ਨੂੰ ਐਜੂਕੇਟ ਕਰ ਰਹੇ ਹਾਂ, ਉਹਨਾਂ ਨੂੰ ਪੈਰਾਂ ਤੇ ਖੜੇ ਕਰਨ ਦੀ ਉਹਨਾਂ ਵਿੱਚ ਹਿੰਮਤ ਭਰ ਰਹੇ ਹਾਂ ਕਿ ਦੇਖੋ, ਔਰਤਾਂ ਕਿਉਂ ਜ਼ੁਲਮ ਦਾ ਸ਼ਿਕਾਰ ਹੁੰਦੀਆਂ ਨੇ? ਕਿਉਂਕਿ ਉਹ ਆਪਣੇ ਆਪ ਨੂੰ ਕਮਜ਼ੋਰ ਸਮਝਦੀਆਂ ਨੇ। ਉੱਦਾਂ ਬਹੁਤ ਆਪਣੇ ਆਪ ਨੂੰ ਸਮਝਣਾ ਵੀ ਸਾਡੇ ਤੋਂ ਸਿਆਣਾ ਕੋਈ ਨਹੀਂ ਹੈਗਾ, ਪਰ ਸਿਆਣਪ ਉੱਥੇ ਹੁੰਦੀ ਹੈ ਵੀ ਤੁਸੀਂ ਸਟੈਪ ਕੀ ਲੈ ਰਹੇ ਆ, ਤੁਸੀਂ ਆਪਣੇ ਫੈਮਿਲੀ ਵਾਸਤੇ, ਆਪਣੇ ਵਾਸਤੇ ਕੀ ਕਰ ਰਹੇ ਆ।
ਹੂੰ ਹੂੰ
ਇੰਨਾ ਬਲੀਵ ਨਹੀਂ ਹੈਗਾ। ਇੰਨਾ ਇਹ ਜਦੋਂ ਅਸੀਂ ਸਾਹਮਣੇ ਆ ਕੇ ਦੱਸ ਰਹੇ ਹਾਂ, ਗੱਲਬਾਤ ਕਰੋ, ਤੁਹਾਨੂੰ ਕਿਹੜੀ ਚੀਜ਼ ਔਖੀ ਲੱਗਦੀ ਹੈ ਵੀ ਤੁਸੀਂ ਆਪਣੇ ਆਪ ਨੂੰ ਨਾ ਸੋਸ਼ਲ ਮੀਡੀਆ ਤੇ ਲੈ ਕੇ ਆਉਣਾ ਚਾਹੁੰਦੇ ਆ, ਨਾ ਕਿਸੇ ਨਾਲ ਆਪਣੀ ਸਾਹਮਣੇ ਆ ਕੇ ਗੱਲ ਕਰਨਾ ਚਾਹੁੰਦੇ ਆ। ਕੌਨਫੀਡੈਂਸ ਲੈ ਕੇ ਆਓ ਤਾਂ ਕਿ ਔਰਤ ਕਦੀ ਵੀ ਦੱਬ ਕੇ ਨਾ ਰਵੇ। ਹਰ ਔਰਤ ਵਾਸਤੇ ਇੱਕ ਸੁਨੇਹਾ ਹੁੰਦਾ ਆ ਕਿ ਤੁਸੀਂ ਆਪਣੇ ਪੈਰਾਂ ਤੇ ਖੁਦ ਖੜੀਆਂ ਹੋਵੋ, ਤਾਂ ਕਿ ਤੁਹਾਨੂੰ ਕੋਈ ਤੁਹਾਡੇ ਵੱਲ ਨਜ਼ਰ ਚੁੱਕ ਕੇ ਵੀ ਮਾੜੀ ਨਜ਼ਰ ਨਾਲ ਵੇਖ ਨਹੀਂ ਸਕਦਾ, ਜਦੋਂ ਅਸੀਂ ਸਟੈਂਡ ਕਰਦੇ ਹਾਂ ਆਪਣੇ ਪੈਰਾਂ ਤੇ।
ਸਹੀ ਹੈ। ਟਰੂ, ਸਹੀ ਕਿਹਾ ਤੁਸੀਂ ਬਿਲਕੁਲ।
ਸਾਰਾ ਬਰਾਬਰ ਚੱਲ ਰਿਹਾ, ਔਰਤ ਮਰਦ ਅੱਜਕੱਲ ਬਰਾਬਰ ਨੇ, ਹਨਾ। ਸੋ ਬਰਾਬਰਤਾ ਦਾ ਹੱਕ ਸਾਨੂੰ ਮਿਲਿਆ ਤੇ ਸਾਡੇ ਵਿੱਚ ਕਮੀਆਂ ਆ ਕਿ ਅਸੀਂ ਕਮਜ਼ੋਰ ਬਣਦੀਆਂ ਤੇ ਲੋਕ ਸਾਡਾ ਫਾਇਦਾ ਉਠਾਉਂਦੇ ਆ।
ਸਹੀ ਹੈ। ਬਹੁਤ ਸੋਹਣਾ ਐਕਸਪਲੇਨ ਕੀਤਾ ਤੁਸੀਂ। I hope ਕਿਸੇ ਨਾ ਕਿਸੇ ਨੂੰ ਮੋਟੀਵੇਸ਼ਨ ਜ਼ਰੂਰ ਮਿਲੀ ਹੋਗੀ। ਤੇ ਹੁਣ ਜਰਾ ਮੈਸੇਜ ਕੀ ਦੇਣਾ ਚਾਹੋਗੇ ਆਪਣੇ ਵੀਵਰਸ ਨੂੰ ਜਿਹੜੇ ਦੇਖਣਗੇ ਸਾਨੂੰ ਲੇਟਰ ਔਨ ਰੀਪਲੇ?
ਅੱਛਾ, ਮੇਰੇ ਲਈ ਅੱਜ ਇੱਕ ਬਹੁਤ, ਰਾਤੀ ਵੀ ਅਸੀਂ ਖਬਰਾਂ ਸੁਣਦੇ ਪਏ ਸੀ। ਹੁਣ ਦੇਖੋ, USA ਦੇ ਵਿੱਚ ਲੋਕਾਂ ਨੇ ਇੱਕ ਹੀ ਚੀਜ਼ ਪੰਜਾਬ ਦੇ ਵਿੱਚ ਫੈਲੀ ਹੋਈ ਆ। ਮੈਂ ਫੇਰ ਆਪਣੇ ਪੰਜਾਬ ਨੂੰ, ਕਿਉਂਕਿ ਅਸੀਂ ਪੰਜਾਬੀ ਹਾਂ ਤੇ ਸਾਨੂੰ ਆਪਣੇ ਪੰਜਾਬ ਨੂੰ ਚੇਂਜ ਕਰਨ ਲਈ ਬਹੁਤ ਆਉਂਦਾ ਹੈ ਕਿ ਉਹਨਾਂ ਦੇ ਮਨਾਂ ਵਿੱਚ ਇਹ ਆ ਕਿ ਕੈਨੇਡਾ, ਅਮੈਰੀਕਾ, ਬਾਹਰਲੇ ਦੇਸ਼ਾਂ 'ਚ ਜਾ ਕੇ ਹੀ ਅਸੀਂ ਕਮਾਈ ਕਰ ਸਕਦੇ ਹਾਂ। ਤੇ ਜਦੋਂ ਆਹ ਬਿਜ਼ਨਸ ਆਇਆ ਨਾ, ਮੈਨੂੰ ਇੰਨਾ ਲੱਗਦਾ ਕਿ ਹੁਣ ਤੇ ਸਾਡੇ ਕੋਲ ਉਹ ਓਪਰਚੁਨਿਟੀ ਆ ਗਈ ਆ ਵੀ ਅਸੀਂ ਕਿਸੇ ਵੀ ਆਪਣੇ ਕੋਨੇ 'ਚ ਬਹਿ ਕੇ, ਮੈਂ ਆਪਣੇ ਪੰਜਾਬ ਵਿੱਚ ਆਪਣੇ ਘਰ 'ਚ ਬਹਿ ਕੇ, ਜਿੰਨਾ ਚਿਰ ਮੇਰੇ ਕੋਲ ਫੋਨ ਤੇ ਇੰਟਰਨੈਟ ਹੈਗਾ ਨਾ, ਮੈਂ ਆਹ ਬਿਜ਼ਨਸ ਕਰ ਸਕਦੀ ਹਾਂ। ਔਰ ਇਹ ਬਿਜ਼ਨਸ ਇੰਨਾ ਵੱਡਾ ਆ ਵੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਆ, ਤੁਸੀਂ ਬਾਹਰ ਬੈਠੇ ਲੋਕਾਂ ਨਾਲੋਂ ਵੀ ਵੱਧ ਕਮਾਈ ਕਰ ਸਕਦੇ ਆ। ਹੁਣ ਜਦੋਂ ਡੋਂਕੀ ਲਾ ਲਾ ਕੇ, ਇੰਨੇ ਪੈਸੇ ਲਾ ਲਾ ਕੇ ਬਾਹਰਲੇ ਦੇਸ਼ਾਂ ਵਿੱਚ ਆਪਣੇ ਬੱਚਿਆਂ ਨੂੰ ਭੇਜਦੇ ਆ ਆਪਣੇ, ਹਨਾ, ਸੋ ਨਿੱਕੇ ਨਿੱਕੇ ਬੱਚੇ ਨਾਲ ਲੈ ਕੇ ਫੈਮਿਲੀ ਜਾਂਦੀ ਆ। ਕਿਸ ਤਰ੍ਹਾਂ ਰਾਤੀ ਵੀ ਇੱਕ ਜਹਾਜ਼ ਕਹਿੰਦੇ ਪੂਰਾ ਭਰਿਆ ਹੋਇਆ ਹਰਿਆਣੇ ਵਿੱਚ ਉਤਾਰਿਆ ਗਿਆ ਜਾ ਕੇ, ਜਿੱਦਾਂ USA government ਨੇ ਭੇਜਿਆ ਆ ਵਾਪਸ, ਹਨਾ। ਸੋ ਅਜੇ ਹੋਰ ਇੱਕ ਵਾਰੀ ਹੁਣ ਪੰਜਾਬ ਦੀ ਫੇਰ ਵਾਰੀ ਆਉਣ ਵਾਲੀ ਆ, ਇੱਕ ਜਹਾਜ਼ ਹੋਰ ਰੈਡੀ ਬੈਠਾ ਹੈਗਾ ਭੇਜਣ ਵਾਸਤੇ। ਕਿੰਨੇ ਲੋਕ ਜੇਲ੍ਹ ਦੇ ਵਿੱਚ ਬੈਠੇ ਹੋਏ ਆ। ਸੋ ਜਾਗੋ ਆਪਣੇ, ਜੇ ਕੋਈ ਪੰਜਾਬ ਤੋਂ ਮੈਨੂੰ ਸੁਣਦਾ ਪਿਆ ਜਾਂ ਇੰਡੀਆ ਤੋਂ ਸੁਣ ਰਿਹਾ ਆ, ਮੇਰੀ ਉਹਨਾਂ ਵਾਸਤੇ ਇੱਕ ਹੱਥ ਜੋੜ ਕੇ ਬੇਨਤੀ ਆ ਵੀ ਅਸੀਂ ਵੀ ਆਏ ਆ, ਠੀਕ ਆ, ਅਸੀਂ ਲੀਗਲ ਤਰੀਕੇ ਨਾਲ ਆਏ ਹੈਗੇ ਆ। ਸ਼ੌਂਕ ਸੀਗਾ ਆਉਣ ਦਾ ਬਾਹਰ ਵਿੱਚ, ਪਰ ਬਾਹਰ ਆ ਕੇ ਅਸੀਂ ਉਹ ਸਟਰਗਲ ਵੀ ਫੇਸ ਕੀਤਾ ਆ, ਅਸੀਂ ਪੜ੍ਹੇ ਵੀ ਆ, ਪੜ੍ਹਾਈ ਵੀ ਕੀਤੀ ਹੈ ਇੱਥੇ ਆ ਕੇ ਇਸ ਉਮਰ ਦੇ ਵਿੱਚ। ਜੇ ਤੁਸੀਂ ਉਹ ਸਾਰਾ ਕੁਝ ਕਰ ਸਕਦੇ ਆ ਫਿਰ ਤੇ ਸਟੈਪ ਲਓ, ਜੇ ਨਹੀਂ ਕਰ ਸਕਦੇ ਤੇ ਆਹ ਬਿਜ਼ਨਸ ਤੇ ਇੱਕ ਵਾਰੀ ਜ਼ਰੂਰ ਸਰਚ ਕਰੋ। ਇਹ ਬਿਜ਼ਨਸ ਤੁਹਾਨੂੰ ਘਰੇ ਬੈਠੇ ਬਾਹਰਲੇ ਦੇਸ਼ਾਂ ਤੋਂ ਵੱਧ ਕਮਾਈ ਦੇ ਸਕਦਾ ਆ, ਲੀਗਲ ਹੈਗਾ ਆ, USA government ਨੇ ਇਹਨੂੰ ਅਪਰੂਵ ਕੀਤਾ ਆ। ਉਸ ਤੋਂ ਬਾਹਰ ਵਰਲਡ ਦੀਆਂ ਸਾਰੀਆਂ ਜਿਹੜੀਆਂ ਕੰਟਰੀਜ਼ ਹੈਗੀਆਂ ਏ, ਉਹਨਾਂ ਨੇ ਆਪਣੀ ਆਪਣੀ ਗੌਰਮੈਂਟ ਦੇ ਅੰਡਰ ਇਹਨੂੰ ਅਪਰੂਵ ਕੀਤਾ ਹੈਗਾ, ਟੈਕਸੇਬਲ ਹੈਗਾ। ਸੋ ਡਰੋ ਨਾ, ਆਪਣੇ ਬੱਚਿਆਂ ਨੂੰ ਕਿੱਲੇ ਵੇਚ ਕੇ, ਜ਼ਮੀਨਾਂ ਵੇਚ ਕੇ ਬਾਹਰ ਭੇਜਣ ਦੀ ਬਜਾਏ ਆਪਣੇ ਘਰੇ ਬੈਠਿਆਂ ਨੂੰ ਕੰਮ ਖੋਲ੍ਹ ਕੇ ਦਿਓ।
ਸਹੀ, ਬਿਲਕੁਲ ਸਹੀ, ਟੋਟਲੀ ਐਗਰੀ।
ਫੋਨ ਹੱਥ ਵਿੱਚ ਹੈ, ਆਈਫੋਨ ਸਭ ਨੇ 1.5-1.5 ਲੱਖ ਦੇ ਫੋਨ ਫੜੇ ਹੋਏ ਆ ਹੱਥਾਂ ਦੇ ਵਿੱਚ, ਪਰ ਉਹ ਫੋਨ ਸਿਰਫ ਟਾਈਮ ਵੇਸਟ ਤੇ ਗੰਦੀਆਂ ਆਦਤਾਂ ਸਿੱਖ ਰਹੇ ਆ।
ਸਹੀ ਹੈ।
ਸੁਸਾਇਟੀ, ਮੈਂ ਕਹਿੰਦੀ ਗਲਤ ਬਹਿਣੀ ਵਿੱਚ ਬੈਠੇ ਹੋਏ ਆ ਬੱਚੇ। ਜਦੋਂ ਉਹ ਇਹੋ ਜਿਹਾ ਬਿਜ਼ਨਸ ਕਰਨਗੇ, ਉਹ ਆਪਣੇ ਚਾਰ ਫਰੈਂਡਸ ਨੂੰ ਹੋਰ ਇਹਦੇ ਵਿੱਚ ਫੈਲਾਉਣਗੇ, ਤੁਹਾਡੇ ਬੱਚੇ ਜਿਹੜੇ ਸਹੀ ਰਾਹ ਤੇ ਚੱਲਣਗੇ, ਉਹ ਜਿਹਦੇ ਨਾਲ ਵੀ ਉਹਨਾਂ ਵਿੱਚ ਥੋੜ੍ਹਾ ਗਟਸ ਆਊਗਾ, ਥੋੜ੍ਹਾ ਉਹ ਉਸੇ ਤਰੀਕੇ ਦਾ ਹੀ ਬਾਹਰ ਫੈਲਾਉਣਗੇ, ਉਸੇ ਤਰ੍ਹਾਂ ਦੀ ਤੁਹਾਡੇ ਇੱਕ ਨੇ ਇੱਕ ਸੁਧਰੂਗਾ, ਨਾਲ ਚਾਰ ਬੱਚੇ ਹੋਰ ਸੁਧਰਨਗੇ। ਸੋ ਆਪਣੇ ਆਪ ਨੂੰ ਜਾਗਰੂਕ ਕਰੋ। ਮਾਂ ਪਿਓ ਨੂੰ ਮੇਰੀ ਅਪੀਲ ਹੈਗੀ ਆ ਕਿ ਆਪਣੇ ਬੱਚਿਆਂ ਨੂੰ ਇਹ ਬਿਜ਼ਨਸ ਦੀ ਇੱਕ ਵਾਰੀ ਜਾਣਕਾਰੀ ਦਿਓ। ਮੈਂ ਝੂਠ ਨਹੀਂ ਬੋਲ ਰਹੀ, ਅਸੀਂ ਸਾਰੇ ਭੈਣ ਭਰਾ ਝੂਠ ਨਹੀਂ ਬੋਲ ਰਹੇ। ਰੀਅਲੀ ਵਿੱਚ ਇਹ ਗ੍ਰੇਟ ਓਪਰਚੁਨਿਟੀ ਆ, ਇਹਦੇ ਤੇ ਜ਼ਰੂਰ ਸਰਚ ਕਰੋ। ਜਦੋਂ ਤੁਸੀਂ ਪਹਿਲਾਂ ਸਭ ਤੋਂ ਤੇ ਜਿਹਨੂੰ ਵੀ ਤੁਸੀਂ ਜਿਹਦੀ ਐਡਵਰਟਾਈਜ਼ਮੈਂਟ ਵੇਖਦੇ ਹੋ ਕਿਸੇ ਪੰਜਾਬੀ ਭੈਣ ਭਰਾ ਦੀ, ਉਹਨੂੰ ਆਪਣੀ ਈਮੇਲ ਦਿਓ। ਤੁਹਾਨੂੰ ਜੇ ਡਰ ਲੱਗਦਾ ਤੁਹਾਡੀ ਈਮੇਲ ਤੋਂ ਪਤਾ ਨਹੀਂ ਕਿਸੇ ਨੇ ਕੀ ਖੋਹ ਲੈਣਾ, ਤੁਸੀਂ ਇੱਕ ਨਵੀਂ ਈਮੇਲ ਬਣਾ ਲਓ, ਉਹ ਵਾਲੀ ਦਿਓ। ਈਮੇਲ ਦੇ ਥਰੂ ਤੁਹਾਨੂੰ ਕੰਪਨੀ ਵੱਲੋਂ ਸਿੱਧੀ, ਸਾਡਾ ਕੰਮ ਹੈਗਾ ਇੱਕ ਬ੍ਰਿਜ ਦਾ ਕੰਮ ਕਰਦੇ ਹਾਂ ਅਸੀਂ। ਤੁਹਾਡੀ ਕੰਪਨੀ ਦੇ ਵਿੱਚ ਅਸੀਂ ਤੁਹਾਡੀ ਈਮੇਲ ਜਿਹੜੀ ਰਜਿਸਟਰ ਕਰ ਦਿੰਦੇ ਹਾਂ, ਕੰਪਨੀ ਵੱਲੋਂ ਤੁਹਾਨੂੰ ਇੱਕ ਲਾਈਵ ਵੈਬੀਨਾਰ ਆਉਂਦਾ ਆ, ਜਿਹੜਾ ਤੁਸੀਂ ਵੇਖੋਗੇ, ਸੁਣੋਗੇ, ਉਸ ਤੋਂ ਬਾਅਦ ਤੁਸੀਂ ਅੱਗੇ ਸਟੈਪ ਲਓ। ਹਾਂ, ਥੋੜ੍ਹੀ ਇਨਵੈਸਟਮੈਂਟ ਹੈਗੀ ਆ, ਠੀਕ ਆ, ਪਰ ਉਹ ਇਨਵੈਸਟਮੈਂਟ ਵਨ ਟਾਈਮ ਦੀ ਹੈਗੀ ਆ ਤੇ ਉਹ
ਨਾਲੇ ਇੰਨੀ ਜ਼ਿਆਦਾ ਨਹੀਂ ਹੈਗੀ ਕਿ ਕੋਈ ਉਹਨੂੰ ਅਫੋਰਡ ਨਹੀਂ ਕਰ ਸਕਦਾ, ਈਜ਼ੀ ਹੈ।
ਇੰਨੀ ਜ਼ਿਆਦਾ ਔਰ ਉਹ ਬਹੁਤ ਜਲਦੀ ਤੁਸੀਂ ਅਰਨ ਕਰ ਲੈਂਦੇ ਆ। ਉਸ ਤੋਂ ਬਾਅਦ ਲਾਈਫ ਟਾਈਮ ਤੁਹਾਡੀ ਬੈਠਿਆਂ, ਜਿੱਥੇ ਵੀ ਬੈਠੇ ਹੋ, ਤੁਹਾਡੇ ਬੱਚਿਆਂ ਦੀ ਲਾਈਫ ਚੇਂਜ ਆ, ਇੱਕ ਲੈਗਸੀ ਆ, ਆਉਣ ਵਾਲਾ ਤੁਹਾਡਾ ਸਾਰਾ ਹੀ, ਮੈਂ ਕਹਿੰਦੀ ਸਾਰੀ ਲਾਈਫ ਤੁਹਾਡੀ ਚੇਂਜ ਹੋ ਜਾਣੀ ਆ। ਇਹਦੇ ਤੇ ਜ਼ਰੂਰ ਸਰਚ ਕਰੋ।
ਯਾ, ਸਹੀ ਕਿਹਾ ਬਿਲਕੁਲ ਰਛਪਾਲ ਜੀ ਨੇ ਤੇ I hope ਕਿਸੇ ਨੂੰ ਮੋਟੀਵੇਸ਼ਨ ਮਿਲੀ ਹੋਗੀ।
ਵੀ
ਤੇ ਦੇਖੋ ਨਾ, ਅਸੀਂ ਤਾਂ ਸਿਰਫ ਮੈਸੇਂਜਰ ਬਣੇ ਆ ਤੇ ਦੱਸ ਰਹੇ ਆ, ਬਾਕੀ ਜਿਹਨੇ ਕਿਸੇ ਨੇ ਕਰਨਾ ਉਹਦੀ ਮਰਜ਼ੀ ਹੈ।
ਅਸੀਂ ਸਮਝਾ ਦੇਖੋ ਔਰ ਗੁਰਜੀਤ, ਇੱਕ ਹੋਰ ਜ਼ਰੂਰੀ ਗੱਲ ਆ, ਹਰ ਬੰਦਾ ਕਹਿੰਦਾ ਮੈਂ ਨਹੀਂ ਕਰਨਾ, ਮੈਂ ਨਹੀਂ ਕਰਨਾ, ਪਰ ਅਸੀਂ ਤੇ ਗਰੋ ਕਰ ਰਹੇ ਹਾਂ, ਅਸੀਂ ਤੇ ਗਰੋ ਕਰ ਰਹੇ ਹਾਂ।
ਸਹੀ ਹੈ।
ਅਗਰ ਕੰਮ ਚੱਲ ਰਿਹਾ ਤਾਂ ਹੀ ਅਸੀਂ ਗਰੋ ਕਰ ਰਹੇ ਹਾਂ, ਤੁਸੀਂ ਪਿੱਛੇ ਰਹਿ ਰਹੇ ਹੋ। ਠੀਕ ਹੈ, ਆਪਣੀ ਸੋਚ ਨੂੰ ਬਦਲੋ ਵੀ ਜੇ ਮੈਂ ਨਾ ਕਰਾਂਗਾ ਤੇ ਸ਼ਾਇਦ ਕੰਮ ਹੀ ਨਹੀਂ ਚੱਲਣੇ, ਹਨਾ, ਇਹ ਚੀਜ਼ ਨਹੀਂ ਹੈਗੀ।
ਹੂੰ, ਹੂੰ, ਏਦਾਂ ਤਾਂ ਨਹੀਂ।
ਭੀੜ ਤੋਂ ਹਟ ਕੇ ਚੱਲਣਾ ਬਹੁਤ ਔਖਾ, ਭੀੜ ਦੇ ਪਿੱਛੇ ਚੱਲਣਾ ਛੱਡ ਦੋ, ਭੀੜ ਕਦੀ ਵੀ ਤੁਹਾਨੂੰ ਸਿੱਧੇ ਰਾਹ ਤੇ ਨਹੀਂ ਲੈ ਕੇ ਜਾਂਦੀ। ਆਪਣਾ ਸਾਡੀ ਲਾਈਫ ਆ, ਆਪਣੇ ਡਿਸੀਜ਼ਨ ਖੁਦ ਬਣਾਓ। ਤੁਹਾਡੀ ਤੁਹਾਡੀ ਫੈਮਿਲੀ ਨੂੰ ਲੋੜ ਹੈਗੀ ਆ, ਆਪਣੀ ਫੈਮਿਲੀ ਨਾਲ ਡਿਸਕਸ ਕਰੋ। ਜੇ ਫਿਰ ਵੀ ਨਹੀਂ ਕਹਿੰਦੇ ਤੇ ਦੇਖੋ, ਫਿਰ ਮੈਂ ਉਹੀ ਕਹੂੰਗੀ ਕਿ ਤੁਹਾਡੀ ਲਾਈਫ ਆ, ਡਿਸੀਜ਼ਨ ਵੀ ਤੁਹਾਡਾ ਆ। ਸੁਣੋ, ਵਿਚਾਰੋ, ਸਰਚ ਕਰੋ, ਮਹੀਨਾ 2 ਮਹੀਨਾ ਉਹਨੂੰ ਵੇਖੋ ਵੀ ਕੀ ਚੀਜ਼ ਹੈਗੀ ਆ, ਕਿੱਦਾਂ ਇਹ ਲੀਗਲ ਹੈਗੀ ਆ। ਸਾਰਾ ਕੁਝ ਵੇਖ ਚਾਖ ਕੇ ਫਿਰ ਤੁਸੀਂ ਇਹਦੇ ਵਿੱਚ ਆਓ ਬਿਜ਼ਨਸ ਦੇ ਵਿੱਚ ਤੇ ਆ ਕੇ ਵੇਖੋ ਵੀ ਕਿਸ ਤਰ੍ਹਾਂ ਲਾਈਫ ਚੇਂਜ ਹੁੰਦੀ। ਜਦੋਂ ਇੱਕ ਸਟੈਪ ਲੈ ਲੈਂਦੇ, ਉਹਨੂੰ ਜੁਆਇਨ ਕਰਦੇ ਹੋ, ਫਿਰ ਲਗਾਤਾਰ ਇਹ 'ਤੇ ਕੰਮ ਕਰੋ।
ਟਰੂ, ਕੰਮ ਤੇ ਕਰਨਾ ਹੀ ਪੈਣਾ ਹੈ, ਤਾਂ ਤੁਸੀਂ ਜੋਬਾਂ ਵੀ ਕਰਦੇ ਆ, ਕੰਮ ਕਰਦੇ ਆ।
ਕੰਮ ਕਰੋ, ਹਨਾ, ਕੰਮ ਕਿੰਨਾ ਸੌਖਾ ਹੈਗਾ ਆ, ਕੰਮ ਕੋਈ ਔਖਾ ਨਹੀਂ ਹੈ। ਤੁਹਾਨੂੰ ਕੋਈ ਬਾਹਰ ਜਾ ਕੇ, ਘਰ ਤੋਂ ਬਾਹਰ ਜਾ ਕੇ ਕਿਸੇ ਦੇ ਤਰਲੇ ਨਹੀਂ ਮਾਰਦੇ ਅਸੀਂ, ਘਰੇ ਬੈਠੇ ਹਾਂ।
ਹੂੰ, ਹੂੰ। ਸਾਨੂੰ ਦੁੱਖ ਹੁੰਦਾ ਹੈ ਕਿ ਸਾਡੀ ਕਮਿਊਨਿਟੀ ਲਾਈਕ ਬੈਠੀ ਦੇਖ ਰਹੀ ਹੈ ਪਰ ਨੌਲੇਜ ਨਹੀਂ ਲੈ ਰਹੀ ਹੈਗੀ, ਹਨਾ, ਕਿਉਂਕਿ ਸਾਨੂੰ ਪਤਾ ਆ ਕਿ ਬਿਲਕੁਲ ਸਹੀ ਬਿਜ਼ਨਸ ਹੈਗਾ ਆ ਤੇ ਕੋਈ ਵੀ ਇਹਨੂੰ ਕਰ ਸਕਦਾ ਆ, ਪਰ ਜਦ ਤੱਕ ਤੁਸੀਂ ਆਪ ਆਪਣਾ ਸਟੈਪ ਲੈ ਕੇ ਦੇਖੋਗੇ ਨਹੀਂ ਤੇ ਤੁਹਾਨੂੰ ਪਤਾ ਨਹੀਂ ਲੱਗਣਾ ਹੈਗਾ ਕੀ ਆ।
ਬਹੁਤ
ਵਿੱਚ ਆ ਕੇ ਦੇਖੋ ਕਿ ਕੀ ਹੈ, ਕਿੱਦਾਂ ਆ, ਤੇ ਤਾਂ ਹੀ ਕੁਛ ਕਰ ਸਕਦੇ ਆ, ਹਨਾ।
ਚੱਕਰ ਉਹੀ ਹੈ, ਕੰਮ ਸਾਰੇ ਕਰ ਰਹੇ ਆ ਔਰ ਜਿਹੜਾ ਵੀ ਕੰਮ ਕਰਦੇ ਆ ਉਹਦੇ ਵਿੱਚ ਰੋਜ਼ ਦੇ ਰੋਜ਼ ਉਹ ਇਨਵੈਸਟਮੈਂਟ ਕਰ ਰਹੇ ਆ, ਫੇਰ ਹੀ ਉਸ ਤੋਂ ਇਨਕਮ ਲੈ ਰਹੇ ਆ। ਚਾਹੇ ਉਹ ਜ਼ਮੀਨ ਦਾ ਕੰਮ ਕਰਦੇ ਆ ਤਾਂ ਵੀ ਉੱਤੇ ਇਨਵੈਸਟ ਕਰਦੇ ਆ, ਸ਼ਾਪ ਹੈ ਇਨਵੈਸਟ ਕਰਦੇ ਆ, ਅਗਰ ਕੋਈ ਜੌਬ ਆ, ਜੌਬ ਤੁਹਾਨੂੰ ਪਤਾ ਜੌਬ ਕਰਨ ਲਈ ਵੀ ਸਾਨੂੰ ਕਿੰਨੀ ਇਨਵੈਸਟਮੈਂਟ ਕਰਨੀ ਪੈਂਦੀ ਆ। ਹੁਣ
ਜੌਬ ਤੇ ਵੀ ਟਾਈਮ ਤੁਸੀਂ ਆਪਣਾ ਦਿੰਦੇ ਹੀ ਆ, ਜਾਣੇ ਨੂੰ ਘੰਟਾ ਰੱਖ ਲਓ, ਆਉਣੇ ਨੂੰ ਰੱਖ ਲਓ, 8 ਘੰਟੇ ਕੰਮ ਦੇ 10 ਹੋ ਗਏ।
ਸਾਡੇ ਮਾਂ ਸਾਡੇ ਮਾਂ-ਬਾਪ ਨੇ ਸਾਡੀ ਪੜ੍ਹਾਈ ਤੇ ਕਿੰਨਾ ਖਰਚ ਕੀਤਾ ਹੁੰਦਾ, ਉਹ ਜੌਬ ਵਾਸਤੇ ਉਹ ਸਾਡੀ ਇਨਵੈਸਟਮੈਂਟ ਆ।
ਸਹੀ ਹੈ।
ਫੇਰ ਹੀ ਅਸੀਂ ਜੌਬ ਲੱਭਦੇ ਹਾਂ ਤੇ ਜੌਬ ਤੇ ਵੀ ਅੱਜ ਕੱਲ੍ਹ ਇੰਨਾ ਸੌਖਾ, ਫਿਰ ਵੀ ਸਾਨੂੰ ਉਸ ਲੈਵਲ ਦੀ ਜੌਬ ਤੇ ਮਿਲਦੀ ਨਹੀਂ ਜਿੰਨਾ ਖਰਚਾ ਅਸੀਂ ਲਵਾ ਕੇ ਇੱਥੋਂ ਤੱਕ ਪਹੁੰਚੇ।
ਨਹੀਂ, ਨਹੀਂ, ਉੱਥੇ ਵੀ ਕਾਫੀ ਕੁਛ ਹੁੰਦੀਆਂ ਚੀਜ਼ਾਂ, ਬੰਦਾ ਆਪਣਾ ਟੱਬਰ ਵੀ ਦੇਖਣੀ ਹੈਗੀ।
ਯੂਨੀਵਰਸਿਟੀ ਦੀਆਂ ਫੀਸਾਂ ਹਾਂ, ਤੇ ਜਿਹੜਾ ਬੱਚਾ ਨਹੀਂ ਪੜ੍ਹਦਾ ਉਹਨੂੰ 18 ਸਾਲ ਤੋਂ ਉੱਪਰ ਕੋਈ ਵੀ ਇਹ ਬਿਜ਼ਨਸ ਕਰ ਸਕਦਾ ਆ। ਸੋ ਆਪਣੇ ਬੱਚਿਆਂ ਨੂੰ 10ਵੀਂ ਕਲਾਸ, 12ਵੀਂ ਕਲਾਸ ਜਦੋਂ ਉਹ ਕਰ ਲੈਂਦੇ ਆ, 18 ਸਾਲ ਦੇ ਹੋ ਜਾਂਦੇ ਆ, ਜੇ ਤੇ ਬੱਚਾ ਪੜ੍ਹਦਾ ਠੀਕ ਹੈ, ਪੜ੍ਹਾਈ ਦੇ ਨਾਲ ਨਾਲ ਵੀ ਇਹ ਕੰਮ ਕਰ ਸਕਦਾ। ਜੇ ਬੱਚਾ ਨਹੀਂ ਪੜ੍ਹਦਾ ਤਾਂ ਉਹਨੂੰ ਜ਼ਰੂਰ ਇਸ ਬਿਜ਼ਨਸ ਵਿੱਚ ਪਾਓ।
ਸਹੀ ਕਿਹਾ, ਬਿਲਕੁਲ।
Thank you Rachhpal ਜੀ। ਮੈਂ ਵੀ ਜ਼ਿਆਦਾ ਲੰਬਾ ਨਹੀਂ ਕਰਨਾ, ਫਿਰ ਲੋਕੀ ਬੋਰ ਹੋ ਜਾਂਦੇ ਆ। ਸੋ thank you.
ਹਾਂਜੀ, ਚੰਗੀਆਂ ਗੱਲਾਂ ਵੈਸੇ ਵੀ ਸੁਣਦੇ ਨਹੀਂ ਲੋਕ।
Thank you ਸਾਰਿਆਂ ਨੂੰ। ਲੰਬੀਆਂ ਚੱਲ ਜਾਂਦੀਆਂ ਕਰਦੇ ਕਰਦੇ। ਕੋਸ਼ਿਸ਼ ਤਾਂ ਕਰੀਦੀ ਹੈ ਕਿ 15 ਮਿੰਟ ਤੱਕ ਰੱਖੀਏ, ਪਰ ਫਿਰ ਵੀ ਵਿੱਚ ਦੀ ਵਿੱਚ ਕੋਈ ਨਾ ਕੋਈ ਗੱਲ ਜਾਂ ਲੰਬੀ ਟਾਕ ਹੋ ਜਾਂਦੀ ਹੈ ਤੇ ਉਹ ਥੋੜਾ ਲੰਬਾ ਚੱਲ ਜਾਂਦਾ ਆ। ਸੋ ਸੌਰੀ ਫॉर that ਤੇ thank you for ਜਿਨ੍ਹਾਂ ਨੇ ਸਾਨੂੰ ਵਾਚ ਕੀਤਾ, ਤੁਹਾਡਾ ਵੀ, ਤੇ ਜਿਹੜੇ ਹੋਰ ਲੇਟਰ ਔਨ ਸਾਡਾ ਰੀਪਲੇ ਦੇਖਣਗੇ, thank you.
ਕੋਈ ਗੱਲ ਨਹੀਂ।